ਆਓ ਜੀ, ਅੱਜ ਚੌਥੀ ਪੌੜੀ ਦੀ ਛੇਵੀਂ ਪੰਕਤੀ ਤੇ ਨਜ਼ਰ ਮਾਰਦੇ ਹਾਂ ਜੀ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਕਰਮੀ ਦੇ ਅਰਥ ਹਨ ਜੀ ਕਿ ਪ੍ਰਭੂ ਪਰਮਾਤਮਾ ਦੀ ਰਹਿਮਤ ਜਾਂ ਚੰਗੇ ਕਰਮਾਂ ਦੇ ਰਾਹੀਂ, ਕਰਮੀ ਚੰਗੇ ਕਰਮਾਂ ਦੇ ਰਾਹੀਂ, ਤੇ ਕਰਮੀ ਭਾਵ ਪ੍ਰਭੂ ਪਰਮਾਤਮਾ ਦੀ ਮਿਹਰ ਦੇ ਰਾਹੀਂ, ਉਸ ਦੀ ਰਹਿਮਤ ਦੇ ਰਾਹੀਂ, ਉਸ ਦੇ ਨਾਮ ਜਪਣ ਦੇ ਕਰਮਾਂ ਰਾਹੀਂ ਆਵੇ ਕੱਪੜਾ। ਇਹ ਕੱਪੜਾ ਉਹੀ ਹੈ ਜੀ ਜਿਹੜਾ ਪਹਿਲਾਂ ਆ ਚੁੱਕਿਆ, ਜਿਹੜਾ ਸਿਫਤ ਸਲਾਹ ਦਾ ਕੱਪੜਾ ਹੈ ਜੀ। ਨਦਰੀ, ਫਿਰ ਨਦਰੀ ਆ ਗਿਆ ਕਿ ਪ੍ਰਭੂ ਪਰਮਾਤਮਾ ਦੀ ਮਿਹਰ ਦੇ ਨਾਲ, ਪਹਿਲਾਂ ਕਰਮਾਂ ਦੇ ਰਾਹੀਂ ਸਿਫਤ ਸਲਾਹ ਦਾ ਕੱਪੜਾ ਮਿਲੇਗਾ ਜੀ, ਫਿਰ ਉਸ ਦੀ ਰਹਿਮਤ ਦੇ ਨਾਲ ਹੀ ਮੋਖ ਭਾਵ ਮੁਕਤੀ ਤੋਂ, ਮੁਕਤੀ ਦਾ ਇੱਕੋ ਇੱਕ ਰਸਤਾ ਹੈ ਜੀ, ਉਹ ਪ੍ਰਭੂ ਪਰਮਾਤਮਾ ਦਾ ਨਾਮ, ਮੋਖ ਤੇ ਦੁਆਰ, ਪ੍ਰਭੂ ਪਰਮਾਤਮਾ ਦਾ ਇੱਕੋ ਇੱਕ ਦਰ, ਇੱਕੋ ਇੱਕ ਦਰਵਾਜ਼ਾ ਜੀ। ਠੀਕ ਹੈ, ਅਰਥ ਨਿਕਲਦੇ ਨੇ ਜੀ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ, ਉਸ ਦੀ ਸਿਫਤ ਸਲਾਹ ਦੇ ਵਿੱਚ, ਉਸ ਦੀ ਵਡਿਆਈ ਵਿਚਾਰ ਕਰਨ ਦੇ ਵਿੱਚ, ਜੋ ਪਿੱਛੇ ਆਪਾਂ ਦੇਖੀ ਹੈ ਚੌਥੀ ਪੌੜੀ ਦੀ ਪੰਜਵੀਂ ਦੇ ਵਿੱਚ, ਨਾਮ ਜਪਣ ਦੇ ਨਾਲ ਕੀ ਹੁੰਦਾ ਕਿ ਪ੍ਰਭੂ ਪਰਮਾਤਮਾ ਦੀ ਮਿਹਰ ਦੇ ਸਦਕਾ, ਉਸ ਦੀ ਰਹਿਮਤ ਸਦਕਾ, ਉਸ ਦੀ ਕਿਰਪਾ ਸਦਕਾ ਮਨੁੱਖ ਦੀ ਕੂੜ ਦੇ ਉੱਤੋਂ ਖਲਾਸੀ ਹੋ ਜਾਂਦੀ ਹੈ ਜੀ। ਕੂੜ ਤੋਂ ਖਲਾਸੀ ਭਾਵ ਜਨਮ ਮਰਨ ਦੇ ਚੱਕਰਾਂ ਤੋਂ ਖਲਾਸੀ ਹੋ ਜਾਂਦੀ ਹੈ ਜੀ, ਅਤੇ ਮੁਕਤੀ ਦਾ ਮੋਖ ਜਿਹੜਾ ਹੈ, ਮੁਕਤੀ ਦਾ ਦਰਵਾਜ਼ਾ ਹੈ, ਉਹ ਮਿਲ ਜਾਂਦਾ ਹੈ ਜੀ। ਮੁਕਤੀ ਦਾ ਦਰਵਾਜ਼ਾ ਮਿਲ ਗਿਆ ਭਾਵ ਪ੍ਰਭੂ ਪਰਮਾਤਮਾ ਮਿਲ ਗਿਆ ਜੀ।